Samana ਦੇ ਪਿੰਡ ਮਵੀ ਕਲਾਂ ਦੇ ਵਿੱਚ ਇੱਕ ਵਿਆਹੁਤਾ ਔਰਤ ਬਲਜੀਤ ਕੌਰ ਵੱਲੋਂ ਘਰ ਦੇ ਵਿੱਚ ਹੀ ਆਪਣੇ ਪੰਖੇ ਦੇ ਨਾਲ ਚੁੰਨੀ ਬੰਨ੍ਹ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਗਈ ਹੈ। ਉਹ ਆਪਣੇ ਪਿੱਛੇ ਆਪਣੀ ਦੋ ਬੇਟੀਆਂ, ਇੱਕ ਤਿੰਨ ਸਾਲ ਦੀ ਬੇਟੀ ਹੈ, ਇੱਕ ਅੱਠ ਮਹੀਨੇ ਦੀ ਬੇਟੀ ਨੂੰ ਛੱਡ ਗਈ ਹੈ। ਕਿਨ ਕਾਰਨਾਂ ਕਰਕੇ ਉਸਨੇ ਕਦਮ ਚੱਕਿਆ, ਲੇਕਿਨ ਮ੍ਰਿਤਕ ਲੜਕੀ ਕੇ ਮਾਤਾ ਪਿਤਾ ਵੱਲੋਂ ਜਿਹੜਾ ਪੁਲਿਸ ਨੂੰ ਬਿਆਨ ਲਿਖਵਾਇਆ ਗਿਆ ਹੈ ਕਿ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦੀ ਸੀ, ਇਸ ਕਰਕੇ ਇਸਨੇ ਇਸ ਕਦਮ ਨੂੰ ਚੁੱਕਿਆ। ਲੇਕਿਨ ਦੋ ਬੱਚੀਆਂ ਆਪਣੀ ਮਾਂ ਤੋਂ ਵਾਂਝੀਆਂ ਹੋ ਗਈਆਂ ਔਰ ਪੁਲਿਸ ਨੇ ਮ੍ਰਿਤਕ ਜਿਹੜੀ ਬਲਜੀਤ ਕੌਰ ਕੀ ਡੈਡ ਬੋਡੀ ਦਾ ਪੋਸਟਮਾਰਟਮ ਸਮਾਣਾ ਕੇ ਸਰਕਾਰੀ ਹਸਪਤਾਲ 'ਚ ਕਰਾ ਕੇ ਵਾਰਸਾਂ ਨੂੰ ਸੌਂਪ ਦਿੱਤਾ ਹੈ।
ਸਾਰਾ ਕੁਝ ਤੁਹਾਨੂੰ ਮੁੰਡੇ ਨੂੰ ਹੀ ਮਿਲਾ ਦਾਂਗੇ, ਸਾਰਿਆਂ ਨੂੰ ਹੀ ਮਿਲਾ ਦਾਂਗੇ। ਜਿਹੜਾ ਪਹਿਲਾਂ ਜਿਹੜਾ ਕੰਮ ਕਰਨਾ, ਪਹਿਲਾਂ ਸਾਨੂੰ ਡੈੱਡ ਬੋਡੀ ਜਮ੍ਹਾਂ ਕਰਾਓ, ਆਪਣੀ ਜਿਹੜੀ ਕਾਰਵਾਈ ਉਹ ਲਿਖਾਓ। ਜੋ ਲਿਖਾਂਗੇ ਅਸੀਂ ਉਹ ਤਿਆਰ ਆ ਅਸੀਂ ਬੈਠੇ, ਸਾਡੇ ਕੋਲ ਆ ਜਾਓ, ਤੁਹਾਨੂੰ ਸਾਰਾ ਕਰਾਂਗੇ, ਅਸੀਂ ਤੁਹਾਡੇ ਨਾਲ ਆ ਖੜੇ ਆ।
ਇਹ ਤੁਹਾਡੀ
ਹਾਏ ਮੇਰੀ ਭਾਣਜੀ ਆ, ਮੇਰੀ ਭੈਣ ਦੀ ਕੁੜੀ ਆ।
ਤੁਸੀਂ ਕਿੱਥੇ ਰਹਿੰਦੇ ਹੋ
ਮੈਂ ਨਾਭੇ ਰਹਿਣੀ ਆ ਮਾਜਰੀ।
ਤੇ ਕੀ ਤੁਹਾਨੂੰ ਕੁਝ ਲੱਗਿਆ, ਕੋਈ ਗੱਲ ਕੀ ਹੋਈ ਹੈ?
ਹਾਏ ਹਾਏ ਵੀਰੇ, ਮੈਨੂੰ ਤਾਂ ਹਜੇ ਕੋਈ ਪਤਾ ਨਹੀਂ, ਮੈਂ ਤਾਂ ਹੁਣ ਆਈ ਆ ਤਿੰਨ ਵਜੇ।
ਅੱਛਾ, ਹੁਣ ਆਏ ਹੋ ਤੁਸੀਂ।
ਮੈਂ ਤਾਂ ਤਿੰਨ ਵਜੇ ਆਈ ਆ। ਮੇਰੀ ਤਾਂ ਭਾਣਜੀ ਆਉਂਦਿਆਂ ਨੂੰ ਲੰਬੀਆਂ ਤਾੜੀ ਪਈ ਓਏ ਵੀਰੇ, ਓ ਵੀਰੇ।
ਬਲਜਿੰਦਰ ਕੌਰ, ਰੇਖਾ। ਮੈਨੂੰ ਨਹੀਂ ਜੀ ਪਤਾ ਕਿੰਨੇ।
ਹੋ ਗਏ ਦੋ ਕੁੜੀਆਂ ਨੇ ਚ।
ਕਿੰਨੇ ਬੱਚੇ ਆ ਉਹਦੇ ਕੋਲ ਤੁਹਾਡੇ ਕੋਲ?
ਦੋ ਦੋ ਗੁੱਡੀਆਂ ਨੇ ਜੀ।
ਉਹ ਦੋ ਪੋਤੀਆਂ।
ਹਾਂਜੀ, ਕੋਈ ਗੱਲ ਨਹੀਂ ਹੋਈ, ਕੁਛ ਨਹੀਂ ਪੁੱਛਿਆ।
ਦੱਸਿਆ ਤੁਹਾਨੂੰ ਕੁਛ ਉਹਨੇ?
ਬਸ ਇੱਕ ਆਂਗਣਵਾੜੀ ਚ ਉਹਦਾ ਖਾਣਾ ਲਿਆਈ ਆ, ਉੱਥੋਂ ਲਿਆ ਕੇ ਆ ਕੇ ਬਹਿ ਗਈ। ਬਹਿ ਕੇ ਮੈਂ ਆਖਿਆ, ਮੈਂ ਕਿਹਾ ਰੇਖਾ, ਮੈਂ ਕਿਹਾ ਵੀ ਪੁੱਤ ਉਹ ਕੁੜੀ ਨੂੰ ਮੈਂ ਕਿਹਾ ਉਹ ਦੇ ਦੇ, ਲੀੜੇ ਪਾ ਦੇ। ਕਹਿੰਦੀ ਚੰਗਾ ਮੰਮੀ। ਅਹ ਛੋਟੀ ਕੁੜੀ ਨੂੰ ਕਹਿੰਦੀ ਮੈਨੂੰ ਚਾ ਸਲਾ ਦੇਵਾਂ, ਕਹਿੰਦੀ ਮੈਂ ਥੱਕੀ ਹੋਈ ਆ, ਕਹਿੰਦੀ ਮੰਮੀ ਕੱਲ ਵਿਆਹ ਤੋਂ ਆਇਆ, ਕਹਿੰਦੀ ਤੂੰ ਅੱਜ ਧੋ ਲੈ ਲੀੜੇ, ਮੈਂ ਕੱਲ੍ਹ ਨੂੰ ਧੋ ਲੂੰਗੀ। ਮੈਂ ਮੈਂ ਕੱਲ੍ਹ ਨੂੰ ਮਟਰਾਂ 'ਚ ਜਾਣਾ। ਬਸ ਇਹ ਅੰਦਰ ਪੈ ਗਈ, ਉਹਨੇ ਬੜੀ ਕੁੜੀ ਬਾਹਰ ਕੱਢਤੀ, ਇਹ ਸਾਡੇ ਵਾਲਾ ਨਵਾਉਣ ਲੱਗ ਗਿਆ ਇੰਨੇ 'ਚ ਹੀ। ਮੈਂ ਆਖਿਆ ਮੈਂ ਤੂੰ ਨਹਾ ਰਿਹਾ, ਕੁੜੀ ਅੰਦਰ ਛੋਟੀ ਬਹੁਤ ਰੋ ਰਹੀ ਆ।
ਹੂੰ।
ਕਹਿੰਦਾ ਮੈਂ ਖੜਕਾ ਕੇ ਆਇਆ ਤਖਤਾ, ਕਹਿੰਦਾ ਉਹ ਸੁੱਤਾ ਪਿਆ, ਉੱਠ ਕੇ ਇੱਧਰ ਨਹਾਉਣ ਚੱਲ ਗਿਆ। ਕਹਿੰਦਾ ਮੈਂ ਖੜ ਨਾ, ਮੁੰਡਾ ਹੈ ਨਹੀਂ ਘਰੇ, ਮੁੰਡਾ ਸਵੇਰ ਦਾ ਨੌ ਵਜੇ ਦਾ ਗਿਆ।
ਮੁੰਡਾ ਮੁ- ਮੁੰਡਾ ਥਾ ਘਰ?
ਮੈਂ ਕਹਿੰਦਾ ਸੁੱਤੀ ਪਈ ਹੈ। ਮੈਂ ਕਿਹਾ ਉੱਠ, ਕੁੜੀ ਕਾਹਤੋਂ ਨਹੀਂ ਚੱਕ ਰਹੀ? ਦੋ ਤਿੰਨ ਵਾਰੀ ਮੈਂ ਵੀ ਤਖਤਾ ਖੜਕਾ ਕੇ ਆਈ ਹਾਂ।
ਹੂੰ ਹੂੰ।
ਫੇਰ ਜਾ ਕੇ ਅਸੀਂ ਬਾਰੀ ਵਿੱਚ ਦੀ ਇੱਧਰਲੀ ਖੋਲੀ। ਮੈਂ ਆਖਿਆ ਇਹਨਾਂ ਦਾ ਪੁੱਠੇ ਕੰਮ ਕੀਤੇ ਪਏ ਨੇ। ਮੈਂ ਕਿਹਾ ਇਹ ਕਿਸ ਕਹਿ ਤੂੰ ਬੋਲੀ ਸੀ? ਮੈਂ ਕਿਹਾ ਮੈਂ ਤਾਂ ਡਾਲ ਨਹੀਂ ਕੁਛ ਕਿਹਾ ਅੱਜ, ਅੱਗੇ ਤੱਕ ਕੁਛ ਬੋਲ ਵੀ ਪੈਂਦੀ, ਅੱਜ ਤੱਕ ਕੁਛ ਨਹੀਂ। ਜਾ ਕੇ ਮੈਂ ਕਿਹਾ ਐ ਕਰੀ ਸੀ, ਕਹੀ ਮੈਂ ਆਰਾਮ ਕਰਦੀ ਆ, ਮੈਂ ਥੱਕੀ ਹੋਈ। ਬਸ ਪੱਖੇ ਨਾਲ ਹੀ ਆ ਲਾ।
ਇਹ ਪਿੰਡ ਮਵੀ ਕਲਾਂ ਹੈ, ਮਵੀ ਕਲਾਂ ਦੀ ਬਾਜੀਗਰ ਬਸਤੀ ਹੈ, ਜਿਹਦੇ ਵਿੱਚ ਇਹ ਬਲਜੀਤ ਕੌਰ ਜਿਹੜੀ ਇੱਥੇ ਅ, ਪੰਜ ਕੁ ਸਾਲ ਤੋਂ ਇਹਦੀ ਸ਼ਾਦੀਸ਼ੁਦਾ ਹੈ ਆਪਣੇ ਮਨਦੀਪ ਸਿੰਘ ਨਾਲ, ਪੁੱਤਰ ਹਰਬੰਸ ਸਿੰਘ ਨਾਲ। ਇਹ ਜਾਂ ਇਹਨਾਂ ਦੇ ਪਰਿਵਾਰ ਦੇ ਦੱਸਣ ਮੁਤਾਬਕ ਕੋਈ ਬੱਚੇ ਨੂੰ ਦੁੱਧ ਦੱਧ ਦਾ ਅ, ਪੀਣ ਦੇ ਬਹਾਨੇ ਉਹ ਬੱਚਾ ਰੋ ਰਿਹਾ ਸੀ। ਉਹ ਅੰਦਰ ਕਮਰਾ ਬੰਦ ਸੀ, ਇਹਦੀ ਸੱਸ ਜਿਹੜੀ ਬਾਹਰ ਕੱਪੜੇ ਧੋ ਰਹੀ ਸੀ। ਜਦੋਂ ਅਚਾਨਕ ਉਹਨੇ ਕਿਹਾ ਵੀ ਬੱਚਾ ਰੋ ਰਿਹਾ, ਜਦੋਂ ਵੇਖਿਆ ਤਾਂ ਅੰਦਰੋਂ ਆਵਾਜ਼ ਨਹੀਂ ਆਈ ਕਦੇ। ਜਦੋਂ ਫਿਰ ਪਰਿਵਾਰਕ ਮੈਂਬਰਾਂ ਨੇ ਫਿਰ ਇਹਦਾ ਲੋਕ ਤੋੜ ਕੇ ਵੇਖਿਆ ਅੰਦਰ ਜਿਹੜੀ ਉਹ ਪੱਖੇ ਨਾਲ ਲਟਕੀ ਹੋਈ ਸੀ। ਜਿਹੜੀ ਇਕੱਲਾ ਹੀ ਬੇਟਾ, ਇੱਕ ਬੇਟੇ ਦੀ ਪਹਿਲਾਂ ਇਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਸੱਸ ਸਹੁਰਾ ਤੇ ਬੱਚਾ, ਤਿੰਨੇ ਚਾਰੇ ਜੀ ਹਨ ਪਰਿਵਾਰ ਦੇ ਵਿੱਚ। ਦੋ ਇਹਨਾਂ ਦੇ ਬੱਚੇ ਨੇ। ਕੁੜੀ ਅ, ਹੈਗੀ ਹੈ ਪੱਚੀ ਸਾਲ ਦੀ ਉਮਰ ਹੈ, ਦੋ ਬੱਚੇ ਨੇ ਇਹਦੇ ਕੋਲ, ਇੱਕ ਦੋ ਸਾਲ ਦਾ, ਇੱਕ ਅੱਠ ਆਪਣਾ ਛੇ ਮਹੀਨੇ ਦਾ।
ਕਾਰਨ ਕੀ ਦੱਸਿਆ ਇਹਨੇ ਕਿ ਮਾਂ ਕੀ ਕਰ ਰਹੀ?
ਕਾਰਨ ਤਾਂ ਹਜੇ ਤੱਕ ਕੋਈ ਵੀ ਪਰਿਵਾਰ ਦਾ ਕਹਿੰਦਾ ਸਾਡੇ ਤਾਂ ਰਾਜੀ ਖੁਸ਼ੀ ਸੀ, ਕੋਈ ਕੋਈ ਸਮਝ ਨਹੀਂ ਲੱਗੀ ਸਾਨੂੰ ਵੀ ਸਾਡੇ ਨਾਲ ਵਾਪਰਿਆ ਕੀ ਹੈ। ਦੁੱਧ ਬੱਚਾ ਮੰਗ ਰਿਹਾ ਸੀ, ਜਿਹੜਾ ਛੋਟਾ ਬੱਚਾ ਸੀ ਦੁੱਧ ਮੰਗ ਰਿਹਾ, ਰੋ ਰਿਹਾ ਸੀ। ਜਦੋਂ ਉਹਦੀ ਸੱਸ ਬਾਹਰੋਂ ਕੱਪੜੇ ਧੋਂਦੀ ਧੋਂਦੀ ਅੰਦਰ ਗਈ ਹੈ, ਗੇਟ ਲੱਗਾ ਸੀ। ਜਦੋਂ ਬੱਚੇ ਨੇ ਅੰਦਰੋਂ ਆਵਾਜ਼ ਨਹੀਂ ਆਈ, ਫਿਰ ਇਹਨਾਂ ਨੇ ਅ, ਰੌਲਾ ਪਾਇਆ ਪਰਿਵਾਰ ਦੇ ਵਿੱਚ, ਗੇਟ ਭੰਨਿਆ। ਗੇਟ ਭੰਨ ਕੇ ਜਦੋਂ ਦੇਖਿਆ ਤੇ ਲੜਕੀ ਨਾਲ ਲਟਕੀ। ਮਤਲਬ ਸਾਨੂੰ ਸਾ- ਸਾਢੇ ਕੁ ਚਾਰ ਵਜੇ ਇਨਫੋਰਮੇਸ਼ਨ ਵੀ ਅਸੀਂ ਆਣ ਕੇ ਦੇਖਿਆ ਸੀ, ਡੈੱਡ ਬੋਡੀ ਬੈੱਡ ਤੇ ਪਈ ਹੈ, ਪੱਖੇ ਨਾਲ ਜਿਹੜਾ ਚੁੰਨੀ ਉਹ ਲਟਕ ਚੁੰਨੀ ਨਾਲ ਬੰਨੀ ਹੋਈ ਹੈ। ਅਗਲੀ ਕਾਰਵਾਈ ਹੈ, ਅਸੀਂ ਇਹਦੇ ਅ, ਲੜਕੀ ਦੇ ਪੇਕਿਆਂ ਨੂੰ ਉਡੀਕ ਰਹੇ ਹਾਂ, ਜਦੋਂ ਆ ਕੇ ਜਿਹਦੀ ਉਹ ਬਿਆਨ ਲਿਖਾਣਗੇ ਜਾਂ ਕੋਈ ਕਾਰਵਾਈ ਕਰਾਉਣਗੇ, ਵੈਸੀ ਕਾਰਵਾਈ।
ਆ ਮੇਰਾ ਨਾਮ ਹੌਲਦਾਰ ਗੁਰਵਿੰਦਰ ਸਿੰਘ ਹੈ ਜੀ। ਇਹਦਾ ਸੀਗਾ ਜੀ ਬਲਜੀਤ ਕੌਰ ਸੀਗੀ, ਪਤਨੀ ਮਨਦੀਪ ਸਿੰਘ, ਵਾਸੀ ਪਿੰਡ ਮਵੀ ਕਲਾਂ ਜੀ, ਜਿਹਦੀ ਉਮਰ ਕਰੀਬ ਪੱਚੀ ਸਾਲ ਸੀਗੀ, ਜਿਹੜੀ ਪਿਛਲੇ ਕਾਫੀ ਸਮੇਂ ਤੋਂ ਥੋੜ੍ਹਾ ਜਿਹਾ ਨਾ ਪਰੇਸ਼ਾਨ ਰਹਿਣ ਲੱਗ ਗਈ ਸੀਗੀ ਜੀ, ਤੇ ਜਿਹਦੇ ਕਰਕੇ ਡਿਪਰੈਸ਼ਨ 'ਚ ਚਲੀ ਗਈ ਸੀ। ਕੱਲ੍ਹ ਸਾਨੂੰ ਸ਼ਾਮ ਕਰੀਬ ਕਰੀਬ ਸਾਢੇ ਕੁ ਅੱਠ ਵਜੇ ਇਤਲਾਹ ਮਿਲੀ ਕਿ ਜਿਹੜੀ ਬਲਜੀਤ ਕੌਰ ਆ, ਇਹਨੇ ਪੱਖੇ ਨਾਲ ਗਲ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਆ। ਤਾਂ ਚਲੋ ਅਸੀਂ ਜਾ ਕੇ ਲਾਸ਼ ਨੂੰ ਕ- ਇੱਥੇ ਸਿਵਲ ਮੋਰਚਰੀ, ਸਿਵਲ ਹਸਪਤਾਲ ਮੋਰਚਰੀ ਰਖਵਾਇਆ।
ਕਿੰਨੇ ਬੱਚੇ ਹੈ ਇਹਦੇ?
ਇਹਦੇ ਦੋ ਬੱਚੇ ਆ ਜੀ, ਇੱਕ ਲੜਕੀ ਆ ਕਰੀਬ ਦੋ ਸਾਲ ਦੀ ਆ, ਇੱਕ ਅੱਠ ਕੁ ਮਹੀਨਿਆਂ ਦੀ ਹੈ ਜੀ। ਤੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰੀ, ਉਹ ਕਹਿੰਦੇ ਜੀ ਵੀ ਕਾਫੀ ਡਿਪਰੈਸ਼ਨ ਦਾ ਸੀਗਾ, ਇਹਨੂੰ ਗੁੱਸਾ ਗਾਸਾ ਜ਼ਿਆਦਾ ਆਉਂਦਾ ਸੀਗਾ, ਤੇ ਉਹਦੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰੀ ਜਾ ਰਹੀ ਹੈ ਜੀ ਹੁਣ।
ਪੋਸਟਮਾਰਟਮ ਕਰਾ ਰਹੇ ਹੋ?
ਹਾਂਜੀ, ਪੋਸਟਮਾਰਟਮ ਹੋ ਰਿਹਾ ਜੀ।
ਕਿਸਕੇ ਬਿਆਨ ਲਿਖੇ ਹੈ?
ਅ, ਉਹਦੇ ਭਰਾ ਤੇ ਪਿਤਾ ਦਾ ਬਿਆਨ ਲਿਖਿਆ ਗਿਆ ਜੀ।
ਕਿਆ ਨਾਮ ਭਰਾ ਦਾ?
ਅ, ਭਰਾ ਦਾ ਨਾਮ ਹੈਗਾ ਉਹਦਾ ਸਨੀ ਜੀ।
ਪਿਤਾ ਦਾ ਲੜਕੀ ਦੇ?
ਅ, ਲੜਕੀ ਦੇ ਪਿਤਾ ਦਾ ਨਾਮ ਹੈਗਾ ਜੀ ਆਪਣਾ ਕਰਨੈਲ ਸਿੰਘ, ਤੇ ਨਵਾਂ ਸ਼ਹਿਰ ਦੇ ਰਹਿਣ ਵਾਲੇ ਆ ਜੀ। ਨਵਾਂ ਸ਼ਹਿਰ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.